ਅਸੀਂ ਜਦੋਂ ਵੀ ਕਦੇ ਜੁਰਾਸਿਕ ਪਾਰਕ ਦੇ ਵਿੱਚ ਜਾਂਦੇ ਹਾਂ ਤਾਂ ਉੱਥੇ ਵੱਡੇ ਵੱਡੇ ਡਾਇਨਾਸੋਰਾਂ ਨੂੰ ਵੇਖ ਕੇ ਹੈਰਾਨ ਹੋ ਜਾਂਦੇ ਹਾਂ ਕਿ ਕਦੇ ਦੁਨੀਆ ਤੇ ਅਜਿਹੇ ਜੀਵ ਵੀ ਮੌਜੂਦ ਸੀ। ਦੁਨੀਆ ਭਰ ਦੇ ਵਿਗਿਆਨੀਆਂ ਦੇ ਵੱਲੋਂ ਅਲੋਪ ਹੋ ਚੁੱਕੇ ਜਾਨਵਰਾਂ ਤੇ ਕੰਮ ਕੀਤਾ ਜਾ ਰਿਹਾ, ਪਰ ਅੱਜ ਅਸੀਂ ਤੁਹਾਨੂੰ ਇੱਕ ਅਜਿਹੇ ਵਿਅਕਤੀ ਬਾਰੇ ਦੱਸਣ ਜਾ ਰਹੇ ਹਾਂ ਜਿਸ ਨੇ ਦੁਨੀਆ ਭਰ ਦੇ ਵਿਗਿਆਨੀਆਂ ਦੀ ਨੀਂਦ ਉਡਾ ਕੇ ਰੱਖ ਦਿੱਤੀ ਹੈ ਅਤੇ ਵਿਗਿਆਨੀਆਂ ਦੇ ਮੁਤਾਬਕ ਇਹ ਉਹ ਵਿਅਕਤੀ ਹੈ ਜੋ ਸ਼ਾਇਦ ਡਾਇਨਾਸੋਰ ਨੂੰ ਦੁਬਾਰਾ ਜ਼ਿੰਦਾ ਕਰ ਦੇਵੇ, ਕਿਉਂਕਿ ਉਸ ਦੀ ਕੰਪਨੀ 13,000 ਸਾਲ ਪਹਿਲਾਂ ਅਲੋਪ ਹੋ ਚੁੱਕੀ ਭੇੜੀਏ ਦੀ ਪ੍ਰਜਾਤੀ ਨੂੰ ਦੁਬਾਰਾ ਜ਼ਿੰਦਾ ਕਰ ਚੁੱਕੀ ਹੈ। ਸੋ ਆਓ ਤੁਹਾਨੂੰ ਦੱਸਦੇ ਹਾਂ ਕਿ ਕੌਣ ਹੈ ਉਹ ਵਿਅਕਤੀ ਅਤੇ ਇਸ ਦੀ ਕੰਪਨੀ ਦੇ ਵੱਲੋਂ ਕਿਹੜੇ ਅਲੋਪ ਹੋ ਚੁੱਕੇ ਜਾਨਵਰਾਂ ਤੇ ਕੀਤੀ ਜਾ ਰਹੀ ਹੈ ਵੱਡੀ ਖੋਜ। ਭਾਵੇਂ ਕਿ ਦੁਨੀਆ ਤੇ ਬਹੁਤ ਸਾਰੇ ਵਿਗਿਆਨੀਆਂ ਦੇ ਵੱਲੋਂ ਅਲੋਪ ਹੋ ਚੁੱਕੇ ਜੀਵ ਜੰਤੂਆਂ ਤੇ ਖੋਜਾਂ ਕੀਤੀਆਂ ਜਾ ਰਹੀਆਂ ਨੇ, ਪਰ ਮੀਡੀਆ ਲਾਈਮਲਾਈਟ ਤੋਂ ਦੂਰ ਰਹਿਣ ਵਾਲੇ ਬੇਨ ਲੈਮ ਅਜਿਹੇ ਵਿਅਕਤੀ ਨੇ ਜਿਨ੍ਹਾਂ ਵਿਸ਼ਵ ਭਰ ਦੇ ਵਿਗਿਆਨੀਆਂ ਦੀ ਨੀਂਦ ਉਡਾ ਕੇ ਰੱਖੀ ਹੋਈ ਹੈ। Ben Lamm colossal bio science company ਦੇ CEO ਨੇ ਅਤੇ ਉਹ ਆਪਣੇ ਕਾਰਜ ਦੀ ਤੁਲਨਾ ਜੁਰਾਸਿਕ ਪਾਰਕ ਫਿਲਮ ਦੇ ਨਾਲ ਕਰਨਾ ਪਸੰਦ ਨਹੀਂ ਕਰਦੇ। ਉਹਨਾਂ ਦੀ ਕੰਪਨੀ ਦੇ ਵੱਲੋਂ ਹੁਣ 4000 ਸਾਲ ਪਹਿਲਾਂ ਅਲੋਪ ਹੋ ਚੁੱਕੇ ਮੈਮਥ ਨੂੰ ਜ਼ਿੰਦਾ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਇਸ ਤੋਂ ਪਹਿਲਾਂ ਉਹਨਾਂ ਦੀ ਕੰਪਨੀ 13,000 ਸਾਲ ਪਹਿਲਾਂ ਅਲੋਪ ਹੋ ਚੁੱਕੇ ਡਾਇਰ ਵੁਲਫ ਨੂੰ ਜ਼ਿੰਦਾ ਕਰਨ ਦਾ ਕਾਰਨਾਮਾ ਕਰ ਚੁੱਕੀ ਹੈ, ਜਿਸ ਦੇ ਬਾਰੇ ਉਹਨਾਂ ਦਾ ਕਹਿਣਾ ਹੈ ਕਿ ਦੁਨੀਆ ਦੇ ਟੌਪ ਵਿਗਿਆਨੀਆਂ ਅਤੇ ਗਲੋਬਲ ਪਾਰਟਨਰਸ ਦੀ ਸ਼ਾਨਦਾਰ ਟੀਮ ਦੇ ਨਾਲ ਕੰਮ ਕਰਨਾ ਅਤੇ ਫਿਰ ਡਾਇਰ ਵੁਲਫ ਦੇ ਪਿੱਲਿਆਂ ਦਾ ਸਿਹਤਮੰਦ ਜਨਮ ਦੇਖਣਾ ਇੱਕ ਅਜਿਹਾ ਅਹਿਸਾਸ ਜਿਵੇਂ ਚੰਦ ਤੇ ਕਦਮ ਰੱਖਣ ਵਾਲੇ ਪਹਿਲੇ ਇਨਸਾਨ ਦਾ ਹੋਵੇ। ਜਦੋਂ ਬੇਨ ਲੈਮ ਨੂੰ ਪੁੱਛਿਆ ਗਿਆ ਕਿ ਉਹਨਾਂ ਨੂੰ ਡੀ ਐਕਸਟਿੰਕਸ਼ਨ ਅਤੇ ਕੰਪਨੀ ਸ਼ੁਰੂ ਕਰਨ ਦਾ ਖਿਆਲ ਕਿਵੇਂ ਆਇਆ, ਤਾਂ ਉਹਨਾਂ ਕਿਹਾ ਕਿ ਉਹ ਪਹਿਲਾਂ ਤੋਂ ਹੀ ਟੈਕ ਕੰਪਨੀਆਂ ਨਾਲ ਜੁੜੇ ਰਹੇ ਅਤੇ ਉਹਨਾਂ ਕਿਹਾ ਕਿ ਇਹ ਬਹੁਤ ਮੁਸ਼ਕਲ ਕੰਮ ਹੈ, ਪਰ ਮੈਨੂੰ ਚੈਲੰਜ ਲੈਣਾ ਪਸੰਦ ਹੈ, ਜਿਸ ਦੇ ਵਿੱਚ ਤੁਹਾਨੂੰ ਸਿਰਫ ਇੱਕ ਕੰਮ ਨਹੀਂ ਬਲਕਿ ਕੰਪਿਊਟੇਸ਼ਨਲ, ਬਾਇਓਲੋਜੀਕਲ, ਜੈਨੇਟਿਕ ਇੰਜੀਨੀਅਰਿੰਗ ਅਤੇ ਐਨੀਮਲ ਹਸਬੈਂਡਰੀ ਸਾਰਾ ਕੁਝ ਇਕੱਠੇ ਹੀ ਕਰਨਾ ਪੈਂਦਾ ਹੈ। ਇੱਕ ਸਵਾਲ ਦੇ ਜਵਾਬ ਦੇ ਵਿੱਚ ਬੇਨ ਲੈਮ ਦਾ ਕਹਿਣਾ ਸੀ ਕਿ ਅਸੀਂ ਕੋਈ ਚਿੜੀਆ ਘਰ ਨਹੀਂ ਬਣਾ ਰਹੇ, ਸਾਡਾ ਫੋਕਸ ਇਹ ਹੈ ਕਿ ਜੋ ਪ੍ਰਜਾਤੀਆਂ ਅਲੋਪ ਹੋ ਚੁੱਕੀਆਂ ਨੇ ਉਹਨਾਂ ਨੂੰ ਵਾਪਸ ਲਿਆਂਦਾ ਜਾਵੇ ਅਤੇ ਉਹਨਾਂ ਨੂੰ ਸੁਰੱਖਿਅਤ ਅਤੇ ਵੱਡੇ ਵੱਡੇ ਇਕੋਲੋਜੀਕਲ ਪ੍ਰਿਜ਼ਨਰਸ ਦੇ ਵਿੱਚ ਰੱਖਿਆ ਜਾਵੇ ਜੋ ਆਮ ਲੋਕਾਂ ਦੇ ਲਈ ਖੁੱਲ੍ਹੇ ਨਹੀਂ ਹੋਣਗੇ। ਬੇਨ ਲੈਮ ਦੇ ਮੁਤਾਬਕ ਉਹ ਗ੍ਰੇ ਵੁਲਫ ਦੇ ਵਿੱਚ ਜੈਨੇਟਿਕ ਬਦਲਾਅ ਕਰ ਰਹੇ ਨੇ, ਕਿਉਂਕਿ ਡਾਇਰ ਵੁਲਫ ਅਤੇ ਗ੍ਰੇ ਵੁਲਫ 99.5% ਇੱਕੋ ਜਿਹੇ ਨੇ। ਪ੍ਰਜਾਤੀਆਂ ਕਲਾਸੀਫਾਈ ਕਰਨ ਦੇ 30 ਤਰੀਕੇ ਨੇ ਅਤੇ ਕਈ ਵਿਗਿਆਨੀ ਵੀ ਇਸ ਗੱਲ ਦੇ ਉੱਪਰ ਸਹਿਮਤ ਨਹੀਂ ਹੁੰਦੇ ਕਿ ਕਿਹੜੀ ਪ੍ਰਜਾਤੀ ਵੱਖ ਹੈ ਜਾਂ ਫਿਰ ਸਬ ਸਪੀਸੀਜ਼ ਹੈ।
ਉਹਨਾਂ ਇਹ ਵੀ ਆਖਿਆ ਕਿ ਕੁਝ ਅਜਿਹੀਆਂ ਪ੍ਰਜਾਤੀਆਂ ਵੀ ਨੇ ਜਿਨ੍ਹਾਂ ਨੂੰ ਉਹ ਵਾਪਸ ਨਹੀਂ ਲਿਆਉਣਾ ਚਾਹੁੰਦੇ, ਜਿਵੇਂ ਮੈਗਾਲੋਡਾਨ ਵਿਸ਼ਾਲ ਸ਼ਾਰਕ, ਕਿਉਂਕਿ ਉਸ ਦਾ DNA ਨਹੀਂ ਹੈ, ਪਰ ਜੇਕਰ ਹੁੰਦਾ ਵੀ ਤਾਂ ਵੀ ਉਹ ਇਸ ਤੇ ਕੰਮ ਨਹੀਂ ਸੀ ਕਰਨਾ ਚਾਹੁੰਦੇ। ਡਾਇਨਾਸੋਰ ਨੂੰ ਫਿਰ ਤੋਂ ਜ਼ਿੰਦਾ ਕਰਨ ਦੇ ਸਵਾਲ ਤੇ ਬੇਨ ਲੈਮ ਦਾ ਕਹਿਣਾ ਸੀ ਕਿ ਉਹ ਡਾਇਨਾਸੋਰ ਨੂੰ ਵਾਪਸ ਜ਼ਿੰਦਾ ਨਹੀਂ ਕਰ ਰਹੇ ਕਿਉਂਕਿ ਇਹ ਮੁਮਕਿਨ ਨਹੀਂ ਹੈ। ਸਾਡੀ ਕੰਪਨੀ ਇਸ ਤੇ ਫੋਕਸ ਵੀ ਨਹੀਂ ਕਰ ਰਹੀ। ਇੱਕ ਵਿਗਿਆਨੀ ਦਾ ਕਹਿਣਾ ਹੈ ਕਿ ਕਿਸੇ ਵੀ ਪ੍ਰਜਾਤੀ ਨੂੰ ਵਾਪਸ ਲਿਆਉਣ ਦੇ ਲਈ ਉਸ ਦਾ DNA ਚਾਹੀਦਾ ਹੈ, ਜੋ ਸੈਲਸ ਦਾ ਕਲਸਟਰ ਬਲੂਪ੍ਰਿੰਟ ਹੁੰਦਾ ਹੈ। ਡਾਇਨਾਸੋਰ 6.6 ਕਰੋੜ ਸਾਲ ਪਹਿਲਾਂ ਅਲੋਪ ਹੋ ਗਏ ਸੀ। ਅਜਿਹੇ ਦੇ ਵਿੱਚ ਇੰਨੇ ਲੰਮੇ ਸਮੇਂ ਦੇ ਵਿੱਚ DNA ਟੁੱਟ ਕੇ ਪੂਰੀ ਤਰ੍ਹਾਂ ਨਾਲ ਤਬਾਹ ਹੋ ਜਾਂਦਾ ਹੈ। ਉਹਨਾਂ ਦਾ ਕਹਿਣਾ ਹੈ ਕਿ ਹਾਲੇ ਸਾਡੇ ਕੋਲ ਡਾਇਨਾਸੋਰ ਦਾ ਜੋ ਵੀ ਫੋਸਿਲਸ ਨੇ, ਉਸ ਦੇ ਵਿੱਚ ਸਿਰਫ ਹੱਡੀਆਂ ਜਾਂ ਫਿਰ ਪ੍ਰੋਟੀਨ ਦੇ ਟੁਕੜੇ ਹੀ ਮਿਲਦੇ ਨੇ, DNA ਨਹੀਂ। ਪਰ ਜਦੋਂ ਦੂਜੇ ਪਾਸੇ ਜੈਕ ਹਾਰਨਰ ਨਾਂ ਦੇ ਵਿਗਿਆਨੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਭਵਿੱਖ ਦੇ ਵਿੱਚ ਜੈਨੇਟਿਕ ਇੰਜੀਨੀਅਰਿੰਗ ਜੇਕਰ ਹੋਰ ਬਿਹਤਰ ਹੋ ਗਈ ਤਾਂ ਅਸੀਂ ਪੰਛੀਆਂ ਦੀ ਜੀਨੋਮ ਨੂੰ ਬਦਲ ਕੇ ਡਾਇਨਾਸੋਰ ਵਰਗਾ ਕੁਝ ਬਣਾ ਸਕਦੇ ਹਾਂ। 4000 ਸਾਲ ਪਹਿਲਾਂ ਅਲੋਪ ਹੋ ਚੁੱਕੇ ਮੈਮਥਨ ਨੂੰ ਦੁਬਾਰਾ ਜ਼ਿੰਦਾ ਕਰਨ ਤੇ ਬੇਨ ਲੈਮ ਨੇ ਆਖਿਆ ਕਿ ਇਸ ਦੇ ਉੱਪਰ ਖੋਜ ਕੀਤੀ ਜਾ ਰਹੀ ਹੈ। ਬਾਇਓ ਡਾਈਵਰਸਿਟੀ ਕ੍ਰਾਈਸਿਸ ਦੁਨੀਆ ਦਾ ਸਭ ਤੋਂ ਵੱਡਾ ਖਤਰਾ ਹੈ। ਸਾਨੂੰ ਇੱਕ ਕਲੋਸਲ ਨਹੀਂ ਬਲਕਿ ਹਜ਼ਾਰਾਂ ਕਲੋਸਲ ਚਾਹੀਦੇ ਨੇ। ਸਾਡੇ ਕੋਲ ਗਲੋਬਲ ਪੁਰਸਕਾਰ ਵਿਜੇਤਾ ਅਤੇ ਦੁਨੀਆ ਦੇ ਟੌਪ ਵਿਗਿਆਨੀਆਂ ਦੀ ਸਪੋਰਟ ਹੈ। ਅਸੀਂ ਕੁਝ ਗਲਤ ਨਹੀਂ ਕਰ ਰਹੇ ਜਿਸ ਨਾਲ ਵਾਤਾਵਰਣ ਜਾਂ ਫਿਰ ਲੋਕਾਂ ਨੂੰ ਕੋਈ ਖਤਰਾ ਹੋਵੇ। ਸੋ ਵਿਗਿਆਨੀ ਦੀ ਇਸ ਨਵੀਂ ਖੋਜ ਨੂੰ ਲੈ ਕੇ ਤੁਹਾਡਾ ਕੀ ਕਹਿਣਾ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਹੋਰ ਜਾਣਕਾਰੀ ਅਤੇ ਤਾਜ਼ਾ ਖਬਰਾਂ ਲਈ ਦੇਖਦੇ ਰਹੋ ਹਮਦਰਦ।